ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਲੈ ਕੇ ਆਏ ਹਾਂ ਇੱਕ ਬਹੁਤ ਹੀ ਪਿਆਰਾ ਸ਼ਬਦ ਭਾਈ ਸਾਹਿਬ bhai jujhar Singh ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਆ ਜੀ, ਹਰ ਜੀਉ ਨਿਮਾਣਿਆ ਤੂੰ ਮਾਣ। ਬਹੁਤ ਹੀ ਪਿਆਰੀ ਟਿਊਨ ਆ। ਸਭ ਤੋਂ ਪਹਿਲੇ ਆਪਾਂ ਤਬਲੇ ਦੇ ਨਾਲ ਇੱਕ ਬੇਸਿਕ ਆਈਡੀਆ ਵੇਖਦੇ ਕਿਵੇਂ ਤਬਲਾ ਪਲੇ ਹੋਣਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਦੇ ਹਾਂ ਕਿਵੇਂ ਅੰਤਰਾ ਤੇ ਸਥਾਈ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰ Sache Marg YouTube channel ਨੂੰ, ਤਬਲਾ ਪਲੇ ਕਰ ਲੈਂਦੇ। ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣ, ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣ। ਨੀਚੋ ਉੱਚ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਗੋ ਕੁਰਬਾਨ। ਇੱਕ ਵਾਰੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਟਿਊਨ ਕਿਵੇਂ ਲੱਗੀ, ਕਿਉਂਕਿ ਮੇਰੀ ਇਹ ਫੇਵਰਟ ਵੈਸੇ ਟਿਊਨ ਆ, ਬਹੁਤ ਵਧੀਆ ਮੈਨੂੰ ਲੱਗਦੀ ਹੈ। ਅਤੇ ਅੱਜ ਤੁਹਾਨੂੰ ਸਭ ਤੋਂ ਪਹਿਲੇ ਸੌਖੇ ਤਰੀਕੇ ਨਾਲ ਦੱਸਦੇ ਹਾਂ ਇੱਕ ਅਸਥਾਈ ਕਿਵੇਂ ਇਹਦੀ, ਅਤੇ ਅੰਤਰਾ ਜਿਹੜਾ ਉਹ ਵੀ ਆਪਾਂ ਪੜ੍ਹਿਆ ਨਹੀਂ ਵੈਸੇ, ਇਹੋ ਟਿਊਨਾਂ 'ਤੇ ਹੀ। ਮੈਂ ਕਿਹਾ ਚਲੋ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ, ਇਸ ਕਰਕੇ ਦੱਸਿਆ ਨਹੀਂ। ਸਭ ਤੋਂ ਪਹਿਲੇ ਆਪਾਂ ਤੁਹਾਨੂੰ ਅਸਥਾਈ ਦੱਸਦੇ ਹਾਂ, ਵੇਖਿਓ ਧਿਆਨ ਨਾਲ। ਪਹਿਲੇ ਸਕੇਲ ਤੋਂ ਪੜ੍ਹਨ ਲੱਗਾ, ਜਿੱਥੋਂ ਵੀਰ ਭਰਾ ਪੜ੍ਹਦੇ ਆ ਉੱਥੋਂ ਪੜ੍ਹਦੇ ਹਾਂ ਆਪਾਂ। ਹਰ ਜੀਓ ਹਰ ਜੀਓ ਨਿਮਾਣਿਆ ਨਿਮਾਣਿਆ ਤੂੰ ਮਾਣ। ਜਦੋਂ ਪ੍ਰੈਕਟਿਸ ਕਰੋਗੇ ਤੁਹਾਡੇ ਹੱਥਾਂ 'ਤੇ ਉੱਦਾਂ ਟਿਊਨਾਂ ਚੜ੍ਹ ਜਾਣੀਆਂ ਵਾ, ਅਤੇ ਉਹ ਜਿੱਦਾਂ ਮਤਲਬ ਵੀ ਹੱਥਾਂ 'ਤੇ ਇਹ ਵਾਲੀਆਂ ਜਿਹੜੀ ਆ, ਇਹ ਜਿਹੜੇ ਬਟਨ ਜਿੱਥੇ ਪ੍ਰੈਸ ਕਰਨੇ ਉਹ ਤੁਹਾਨੂੰ ਨੋਰਮਲ ਪਤਾ ਲੱਗ ਜਾਣੇ ਆ। ਸੋ ਇੱਕ ਵਾਰੀ ਸਟਾਰਟਅਪ ਕਰਨ ਦੀ ਲੋੜ ਆ ਬਸ, ਇੱਕ ਵਾਰੀ ਫਿਰ ਇੱਕ ਵਾਰੀ ਵੇਖਿਓ। ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣ। ਇਹ ਆ ਸਥਾਈ। ਹੁਣ ਅਗਲਾ ਇਹ ਜਿਹੜੀ ਨੀਚੋਂ ਨੀਚੋਂ ਚੀਜ਼ ਕਰੇ ਮੇਰਾ ਨਚੀਜਿਆ ਚੀਜ਼, ਮਾਫ ਕਰਨਾ ਥੋੜ੍ਹਾ ਗਲਤ ਬੋਲਿਆ ਗਿਆ, ਨਚੀਜਿਆ ਚੀਜ਼ ਕਰੇ ਮੇਰਾ ਗੋਬਿੰਦ। ਵੇਖਿਓ।
ਵੇਖਿਓ, ਨ ਚੀਜ ਅਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰ ਕੁਰ ਕੁਰਬਾਨ। ਇੱਕ ਚੀਜ਼ ਦਾ ਇਹ ਸ਼ਬਦ ਦੇ ਧਿਆਨ ਰੱਖਿਓ, ਜਿੱਦਾਂ ਕਉ ਕੁਰਬਾਨ ਜਾਂ ਕਹਿ ਲਓ ਜਿੱਦਾਂ ਲਾਸਟ ਦੇ ਨਿਰੰਕਾਰ ਦੁਖਦਾਰੀ ਜਾਂ ਹੈ ਨਾ ਮਾਇਆਧਾਰੀ, ਇਹ ਵਾਲੀ ਚੀਜ਼ ਲਾਸਟ ਦੇ ਜਿਹੜਾ ਵਰਡ ਆ ਨਾ, ਇਹ ਥੋੜ੍ਹਾ ਐਗਜ਼ੈਕਟ ਟਾਈਮ 'ਤੇ ਬੋਲਣਾ ਪੈਣਾ ਵਾ। ਥੋੜ੍ਹਾ ਜਿਹਾ ਇਹ ਮੈਨੂੰ ਲੱਗਦਾ ਵਾ ਵੀ ਬੋਲਿਆ ਨਹੀਂ ਚੰਗੀ ਤਰ੍ਹਾਂ, ਪ੍ਰੋਪਰ ਬਹਿਣ ਨਹੀਂ ਦਿਆ ਸੀ ਟਿਊਨ 'ਤੇ, ਅਤੇ ਥੋੜ੍ਹੀ ਜਿਹੀ ਟਾਈਮਿੰਗ ਇਹਦੀ ਕਰਨੀ ਪੈਂਦੀ। ਜਦੋਂ ਤਬਲਾ ਵੱਜੇ ਨਾ, ਉਹ ਆਟੋਮੈਟਿਕ ਤਾਂ ਬੋਲਿਆ ਜਾਣਾ ਵਾ, ਪਰ ਇੱਕ ਵਾਰੀ ਦੱਸਣ ਦੇ ਤੌਰ 'ਤੇ ਇੱਦਾਂ ਵਿਦਆਊਟ ਤਬਲਾ ਮੈਂ ਤੁਹਾਨੂੰ ਦੱਸਣਾ ਇਹ ਗੱਲ, ਵੇਖਿਓ ਧਿਆਨ ਨਾਲ ਵੇਖਿਓ। ਨ ਚੀਜ ਅਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ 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 ਕੁਰਬਾਨ। ਜਿੱਦਾਂ ਵੇਖਿਓ ਥੋੜ੍ਹਾ ਜਿਹਾ ਵਿੱਚ ਜਿਹੜਾ ਗੈਪ ਜਿਹਾ ਪੈਂਦਾ ਨਾ, ਕਉ ਅਤੇ ਕੁਰਬਾਨ ਦੇ ਵਿੱਚ ਜਿਹੜਾ ਗੈਪ ਆਉਂਦਾ, ਉਹ ਥੋੜ੍ਹਾ ਜਿਹਾ ਐਡਜਸਟਮੈਂਟ ਕਰਨਾ ਪੈਣਾ ਵੀ ਤਬਲੇ ਦੇ ਹਿਸਾਬ ਨਾਲ ਵੇਖਣਾ ਵੀ ਕਿੱਥੇ ਜੇ ਤਬਲੇ ਦਾ ਸਮ ਆਉਂਦਾ। ਸਮ ਮਤਲਬ ਵੀ ਐਗਜੈਕਟ ਜਿੱਥੋਂ ਬੀਟ ਚੱਲੀ ਹੈ ਸ਼ਬਦ ਦੀ, ਉੱਥੋਂ ਹੀ ਆਪਾਂ ਫੇਰ ਉਸੇ ਬੀਟ 'ਤੇ ਆਉਣਾ। ਤਾਂ ਕਰਕੇ ਇੱਕ ਵਾਰੀ ਫੇਰ ਰੱਖਿਆ, ਜਿਹੜਾ ਅੰਤਰਾ ਵਾ ਨਾ, ਜਿੱਦਾਂ ਮਤਲਬ ਗਈ ਬਾਹੜ ਬੰਦੀ ਸ਼ੋਰ ਨਿਰੰਕਾਰ ਦੁਖਦਾਰੀ, ਸੇਮ ਐਸੇ ਹੀ ਐਸੇ ਹੀ ਅੰਤਰਾ 'ਤੇ ਹੀ, ਐਸੇ ਹੀ ਟਿਊਨ 'ਤੇ ਹੀ ਹੈ। ਮੈਂ ਇੱਕ ਵਾਰੀ ਉਹ ਵੀ ਤੁਹਾਨੂੰ ਬੋਲ ਕੇ ਦੱਸ, ਵੇਖਿਓ। ਗਈ ਬਹ ਗਈ ਬਹੋੜ ਬੰਦੀ ਛੋ, ਗਲਤ ਹੋ ਗਿਆ ਥੋੜ੍ਹਾ। ਗਈ ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਫਿਰ ਪਿੱਛੇ ਨੂੰ ਆਉਣਾ, ਨਾਲੇ ਉੱਥੋਂ ਬੋਲ ਦੇਣਾ ਹਰ ਜੀਓ ਹਰ ਜੀਓ ਓ ਨਿਮਾਣਿਆ ਤੂੰ ਮਾਣ। ਮੈਂ ਉਮੀਦ ਕਰਦਾ ਤੁਹਾਨੂੰ ਇਹ ਵਾਲੀ ਸ਼ਬਦ ਦੀ ਟਿਊਨ ਜਿਹੜੀ ਹੈ ਪਸੰਦ ਆਈ ਹੋਊਗੀ, ਨਾਲ ਪਤਾ ਲੱਗ ਗਿਆ ਹੋਊਗਾ ਟਿਊਨ ਦਾ।
ਤੇ ਸਾਨੂੰ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਜਿਹੜਾ ਬਾਕੀ ਜਿਹੜਾ ਸ਼ਬਦ ਦਾ ਜਿੰਨਾ ਵੀ ਸ਼ਬਦ ਵਾ, ਤੁਕਾਂ ਜਿਹੜੀਆਂ, ਉਹ ਸਾਰੀਆਂ ਇਸੇ ਟਿਊਨਾਂ ਤੋਂ। ਸਿਰਫ ਦੋ ਚੀਜ਼ਾਂ ਤੁਸੀਂ ਚੇਤੇ ਰੱਖਣੀਆਂ, ਇੱਕ ਅਸਥਾਈ ਦੀ ਜਿਹੜੀ ਹਰ ਜੀਓ ਤੇ ਇੱਕ ਜਿਹੜੀ ਨੀਚੋ ਊਚ ਕਰੇ ਮੇਰਾ ਗੋਬਿੰਦ, ਸੌਰੀ ਮਾਫ ਕਰਿਓ, ਨਚੀਜੈ ਚੀਜ਼ ਕਰੇ ਮੇਰਾ ਗੋਬਿੰਦ, ਠੀਕ ਆ। ਉਹ ਵਾਲੀ ਜਿਹੜੀ ਆ, ਬਸ ਇਹੋ ਤੁਸੀਂ ਦੋ ਟਿਊਨਾਂ ਚੱਲਣੀਆਂ ਪੂਰੇ ਸ਼ਬਦ ਦੇ ਵਿੱਚ ਤੇ ਆਟੋਮੈਟਿਕ ਇਹ ਸ਼ਬਦ ਜਿਹੜਾ ਪੜ੍ਹਿਆ ਜਾਣਾ ਵਾ। ਤੇ ਉਮੀਦ ਕਰਦੇ ਤੁਹਾਨੂੰ ਸ਼ਬਦ ਵਧੀਆ ਲੱਗਿਆ, ਉਹ ਟਿਊਨ ਵਧੀਆ ਲੱਗੀ ਹੋਊ। ਮਾਫ ਕਰਿਓ, ਵਿੱਚ ਇੱਕ ਦੋ ਗਲਤੀਆਂ ਹੋਈਆਂ ਸ਼ਬਦ ਪੜ੍ਹਦੇ ਪੜ੍ਹਦੇ, ਤੇ ਆਪਾਂ ਧਿਆਨ ਰੱਖਾਂਗੇ ਕਿ ਤੁਸੀਂ ਉੱਤੇ ਸਪਸ਼ਟ ਬਾਣੀ ਪੜ੍ਹੀਏ। ਤੇ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਕਰ ਲਿਓ। Sache Marg YouTube channel, ਹਰ ਸਵੇਰੇ ਨਵੀਂ ਤੋਂ ਨਵੀਂ ਵੀਡੀਓ ਵੇਖਣ ਨੂੰ ਮਿਲਦੀ ਆ। ਮਿਲਦੇ ਆ ਜੀ ਕੱਲ੍ਹ ਦੀ ਵੀਡੀਓ ਦੇ ਇਸੇ ਚੈਨਲ ਤੇ।